ਨਾਮ ਤੇ ਇੰਡੀਆ ਜਿੱਥੋਂ ਬਿਲੋਂਗ ਕਰਦੇ ਹੋ ਕਿੰਨੇ ਵਜੇ ਅਸੀਂ 300 ਬੋਦੇ ਆ ਅਸੀਂ ਆ ਇਸਕੇ 9 9:00 ਲੈਟ ਸੀ ਕਿਹਾ ਹਾਂ ਬੋਦੇ 3 ਸਾਨੂੰ ਕੀਤਾ ਅਸੀਂ ਤੇ ਕਰੇ ਲਈ ਨੋ ਇਨਫੋਰਮੇਸ਼ਨ ਨਾ 9:00 ਵਾਟ ਵੀ ਗਾਟ ਟੂ ਬਿਸ ਅਫੋਡ 145 145 ਹਾਂਜੀ ਦ ਡਰਾਈਵਰਸ ਅ ਫਿਊ ਆਵਰਸ ਲੇਟਰ ਦ ਦ ਡੋਨੋ ਵਾਟਸ ਹੈਪਨਿੰਗ Now come, uh, no hotels. Find your own hotels. Mom's 88. Look, all the Italian ladies sitting there. That's the situation. My only advice is don't fly in India, uh, they've got no safety. The engine problem with the engine, they've tried to fix an engine. Yeah, you tell me what the problem is. Fly on a safe flight. ਹੋਨ ਲੱਗਦਾ ਕਿ ਦੁਆਰਾ ਕਦੇ ਸੋਚੋਗੇ ਨਾ ਐਵਰ ਇਨ ਇੰਡੀਆ ਗੈਨ ਆਵਡ ਡਾਊਨ ਫਲਾਈਟ ਇਨ ਇੰਡੀਆ ਬਿਫੋਰ ਸੋ ਇਟਸ ਜਸਟ ਅ ਸਿਚੁਏਸ਼ਨ ਵੀ ਹੈ ਟੂ ਕਮ ਕੁਇਕ ਥੈਟਸ ਯੂ ਓਨਲੀ ਵੇ ਵੀ ਫਰ ਵੀਅਰ ਇਨ ਇੰਡੀਆ ਫਸਟ ਅ ਦੇਵਨ ਰੈਡੀ ਫ ਚਾਂਸਸ ਨੋ ਮੋਰ ਚਾਂਸਸ ਆਂ ਕਰਦੇ ਹੋ ਫਲਾਈਟ ਕਿੰਨੇ ਵਜੇ ਸੀ ਤੇ ਹੁਣ ਮੌਕੇ ਤੇ ਦੱਸਣਾ ਕਿੰਨੀ ਪਰੇਸ਼ਾਨੀ ਹੋਈ ਇਹ ਮੌਕੇ ਤੇ ਕੈਨਸਲ ਕਰ ਦਿੱਤੀ ਉਹ ਓਕੇ ਹਾਂ ਸਮਝ ਗਿਆ हाय ਮੇਰਾ ਨਾਮ ਰਾਜਵਿੰਦਰ ਕੌਰਿਆ ਤੇ ਮੈਂ ਇੱਥੇ ਮੇਰੀ ਫਲਾਈਟ ਸੀਗੀ ਲਾਈਕ ਕੋਟਾ ਟੂ ਟੂ ਪੋਨੇ 2 ਵਜੇ ਪਰ ਅਸੀਂ ਨੇ ਹਾਅਰਜ਼ ਵੇਟ ਕੀਤਾ ਸਾਨੂੰ ਇਹ ਫੈਡ ਅਪ ਕੀਤਾ ਸਾਡੇ ਕੋਲ ਛੋਟੇ ਬੇਬੀ ਆ ਪਰ ਕੋਈ ਬਹੁਤਾ ਨਹੀਂ ਕਰ ਰਹੀ ਕਹਿੰਦੇ ਸਾਨੂੰ ਟੈਕਨੀਕਲ ਇਸ਼ੂ ਆ ਜੀ ਟੈਕਨੀਕਲ ਇਸ਼ੂ ਆ ਤੁਸੀਂ ਇੰਨੇ ਵੱਡੀ ਕੰਪਨੀ ਆ ਤੁਹਾਡੇ ਕੋਲ ਅਰੇਂਜਮੈਂਟ ਨਹੀਂ ਤੁਹਾਡੇ ਕੋਲ ਆਰਗੇਨਾਈਜ਼ਰ ਨਹੀਂ ਆਇਆ ਕੁਝ ਕਰਨ ਲਈ ਤੁਸੀਂ ਕਿੰਨੇ ਲੋਕਾਂ ਨੂੰ ਇੱਥੇ ਫੈਡ ਅਪ ਕਰਕੇ ਭੇਜਿਆ ਅੱਜ ਕਈਆਂ ਨੇ ਮੁੜ ਕੇ ਜਿਹੜੇ 8-9 ਸਾਲ ਦੇ ਕਿਸੇ ਦੇ ਨਿਆਣੇ ਆਏ ਆ ਉਹ ਮੁੜ ਕੇ ਆਊਗਾ ਇੰਡੀਆ ਸਾਰੇ ਉਹ ਮੂੰਹ ਤਾਂ ਕਹਿੰਦੇ ਨੇ ਅੜਕੇ ਸੀ ਹੇਟ ਕਰਦੇ ਆ ਇੰਡੀਆ ਨੂੰ ਟ੍ਰੈਵਲ ਐਕਸਪੀਰੀਅੰਸ ਹਾਂ ਤੇ ਮੋਟੇ ਤੁਸੀਂ ਕਿੰਨਾ ਮੈਂਟਲੀ ਅਪਸੈਟ ਆ ਕੋਈ ਕੋਈ ਦੂਰ ਹੁਣ ਕਹਿੰਦੇ ਟਮੋਰੋ 9:00 ਫਿਰ ਇਹ ਵੀ ਕਹਿੰਦੇ ਕਿ ਕੋਈ ਕਨਫਰਮ ਨਹੀਂ ਹੈਗਾ ਅਸਟੂ ਟੈਕਸਟ ਕਰਾਂਗੇ ਕਿ ਤੁਹਾਨੂੰ ਸ਼ਿਓਰਿਟੀ ਵੀ ਨਹੀਂ ਦੇ ਸਕਦੇ ਤੁਸੀਂ ਕੀ ਐਕਸਪੈਕਟ ਕਰਦੇ ਆ ਕਿ ਕਦੋਂ ਤੁਹਾਨੂੰ ਟੈਕਸਟ ਆਊਗਾ ਸੋ ਇੰਨੇ ਛੋਟੇ ਬੇਬੀ ਆ ਤੁਹਾਡੇ ਕੋਲ ਤੁਸੀਂ ਕਿੱਦਾਂ ਸਾਰਾ ਕੁਝ ਮੈਨੇਜ ਕਰਨਾ ਕੋਈ ਅਰੇਂਜਮੈਂਟ ਵੀ ਨਹੀਂ ਕੀਤਾ ਕੋਈ ਅਰੇਂਜਮੈਂਟ ਨਹੀਂ ਕੋਈ ਅਕਮੋਡੇਸ਼ਨ ਨਹੀਂ ਕੁਝ ਨਹੀਂ ਹੈਗਾ ਜੇ ਹੁਣ ਕੋਈ ਘੋੜਾ ਆਏ ਕੋਈ ਨੇੜੇ ਆਏ ਐਟਲੀ ਸਾਰੇ ਲਈ ਸਟ੍ਰੈਸਫੁਲ ਹੈ ਤੁਸੀਂ ਟੁਮਾਰੋ ਅਗੇਨ ਸਾਰਾ ਪ੍ਰੋਸੈਸ ਫੋਲੋ ਕਰਨਾ ਬੁਕਿੰਗ ਫਾਸਟ ਲਗੇ एवरीथिंग ਇਹ ਵੀ ਨਹੀਂ ਕਿ ਤੁਹਾਡਾ ਉਹਨਾਂ ਲੇਗਜ ਜਿਹੜਾ ਕਿ ਆਇਆ ਤਾਂ ਤੁਸੀਂ ਆ ਕੇ ਜਸਟ ਚੈੱਕ ਇਨ ਕਰਕੇ ਤੁਸੀਂ ਚਲੇ ਜਾਓ ਐਦਾਂ ਵੀ ਨਹੀਂ ਕੁਝ ਹੈਗਾ ਤੁਸੀਂ ਸਾਰਾ ਅਗੇਨ ਸਾਰਾ ਰਿਪੀਟ ਕਰਨਾ ਕੀ ਡਿਮਾਂਡ ਕਰਦੇ ਹੋ ਡਿਮਾਂਡ ਕੀ ਤੁਸੀਂ ਔਰ ਤੁਸੀਂ ਚਾਹੁੰਦੇ ਆ ਤੁਸੀਂ ਨਾਮ ਰੱਖਿਆ ਇਹ ਵੀ ਇੰਡੀਆ ਐਟ ਲੀਸਟ ਕੰਮ ਤਾਂ ਉਹਨਾਂ ਦੇ ਕਰ ਲਓ ਫਸਟ ਟਾਈਮ ਵੀ ਨਹੀਂ ਹੋਇਆ ਬਹੁਤਿਆਰ ਤੋਂ ਸੁਣਿਆ ਆਇਆ ਕਿ ਇਹ ਇਸ਼ੂ ਹੋਇਆ ਬਟ ਆਸ ਓਕੇ ਫਾਈਨ ਨਹੀਂ ਹੁੰਦਾ ਮਾਈਟ ਬੀ ਸਾਰੇ ਐਮੀ ਲਾਈਕ ਯੂ نو ਗਾਲਤ ਗੱਲ ਫੈਲਦੀ ਜਾਂਦੀ ਕੁਝ ਵੀ ਪਰ ਆ ਰੀਅਲੀ ਬੈਡ ਐਕਸਪੀਰੀਅੰਸ ਸੀਗਾ ਯਾਰ ਬਹੁਤ ਵੀ ਬਸਾਂ ਵਾਲੀ ਫੀਲਿੰਗ ਆਈ ਹੈ ਵੈਰੀ ਬੈਡ ਅੱਜ ਅਖੀਰ ਆ ਮੈਂ ਸੀ ਕਿ ਤੁਹਾਨੂੰ ਬਲੌਕ ਕਰਤਾ ਮੇਰਾ ਨਾਮ ਸ਼ੁਭਨਾ ਮਿਤਰ ਸੇਮ ਸਿੰਘ ਮਾਈਟੇ ਯੂਕੇ ਦਾ ਰਹਿਣ ਵਾਲਾ ਹਾਂ ਅਸੀਂ ਇਨੀ ਏਅਰ ਇੰਡੀਆ ਨੇ ਐਨਾ ਸਾਨੂੰ ਖਰਾਬ ਕੀਤਾ ਨਾ ਪਹਿਲਾਂ ਤਾਂ ਦੇਖੋ ਮੇਰੀ ਵਾਈਫ ਇੱਲਿਆ ਕੱਲ ਐਸੀ ਟਿਕਟ ਚੇਂਜ ਕੀਤੀ ਸਾਡੀ ਫਲਾਈਟ ਸੀਗੀ ਫਰੋਮ ਅੰਮ੍ਰਿਤਸਰ ਟੂ ਦਿੱਲੀ ਦਿੱਲੀ ਟੂ ਬੇਮਿਗਮ ਉਹ ਚੇਂਜ ਕਰਕੇ ਅੱਜ ਦੀ ਫਲਾਈਟ ਲਈ ਕਰਕੇ 4 ਆਵਰ ਸਟੇ ਨਹੀਂ ਕਰੀਏ ਸਾਨੂੰ ਇਨੀ 3 ਘੰਟੇ ਬਿਠਾ ਲਈ ਰੱਖਿਆ ਮਗਰੋਂ ਨਹੀਂ ਮੈਸੇਜ ਦੇਤਾ ਬੜੇ ਬੋਸ ਦੀ ਵੇਟ ਕਰਦੇ ਆ ਮੈਨੇਜਰ ਦੀ ਵੇਟ ਕਰਦੇ ਆ ਮੈਨੇਜਰ ਦੀ ਵੇਟ ਕਰਦੇ ਆ ਮਗਰਮਾਨ ਕਿਸਾਨ ਨੂੰ ਕਹਿੰਦੇ ਨਾ ਤੁਹਾਨੂੰ ਐਸੀ ਹੋਟਲ ਦੇ ਸਕਦੇ ਆ ਨਾ ਤੁਹਾਨੂੰ ਅਕੋਮੋਡੇਸ਼ਨ ਕੋ ਹੋਛਦੇ ਨਾ ਤੁਹਾਨੂੰ ਕੁਛ ਖਾਣ ਨੂੰ ਦੇ ਸਕਦੇ ਆ ਨਿੱਕੇ ਨਿੱਕੇ ਬੱਚੇ 7 ਸਾਲ ਦੇ ਵਿੱਚ ਖੇਲੇ ਉੱਥੇ ਸਿਗੇ ਭੁੱਖੇ ਸਿਗੇ ਸਿਆਣੇ ਬਜ਼ੁਰਗੀਆਂ ਜਿਹਨਾਂ ਨੂੰ ਡਾਇਬੀਟਿਕ ਆ ਉਹਨਾਂ ਨੂੰ ਕੋਈ ਦੇਖਪਾਲ ਨਹੀਂ ਕਹਿੰਦੇ ਸਾਰੇ ਘਰੋਂ ਚਲੇ ਜਾਓ ਸਵੇਰ ਨੂੰ 5 ਵਜੇ ਫੇਰ ਆਵੋ ਇਹ ਕਿੱਥੇ ਲਿਖਿਆ ਆ ਇੰਨਾ ਖਰਾਬ ਕੀਤਾ ਨਹੀਂ ਨਾ ਦੇਖੋ ਲੋਕੀ ਕਿੱਦਾਂ ਬੈਠਿਆ ਜੋ ਦਿੱਦ ਇਹ ਕੋਈ ਇਨਸਾਨੀਅਤ ਆ ਸਾਨੂੰ ਨਹੀਂ ਬਹੁਤ ਹਨ ਹੈ ਕਿ ਨਹੀਂ ਮੇਰੀ ਮੈਸੀ ਨਹੀਂ ਕੀਤਾ ਕੋਈ ਕੁਛ ਅਰੇਂਜਮੈਂਟ ਨਹੀਂ ਭੁੱਖੇ ਥਿਆ ਇਸਵੇਰ ਦੇ ਬੈਠੇ ਆ ਨਾ ਟ ਨੋਟ ਈਵਨ ਨੋਟ ਈਵਨ ਗਲਾਸ ਆਫ ਵਾਟਰ ਮੈਂ ਉਹਨਾਂ ਨੂੰ ਕਿਹਾ ਤੁਸੀਂ ਅਰੇਂਜਮੈਂਟ ਕਰੋ ਕੁਛ ਖਾਣ ਪੀਣ ਦਾ ਕਰ ਦਿਓ ਸਾਨੂੰ ਪਾਣੀ ਤੱਕ ਤਾਂ ਪਲਾਵੋ ਕਹਿੰਦੇ ਸੌਰੀ ਥਿਸ ਇਸ ਨੋਟ ਗੁੱਡ ਇਨਫ ਫਿਰ ਕੋਈ ਅਰੇਂਜਮੈਂਟ ਨਹੀਂ ਗੱਡੀ ਦਾ ਕੋਈ ਅਰੇਂਜਮੈਂਟ ਨਹੀਂ ਕੋਈ ਹੋਟਲ ਦਾ ਅਰੇਂਜਮੈਂਟ ਨਹੀਂ ਆਪਣੇ ਆਪ ਅਸੀਂ ਤੁਹਾਨੂੰ ਮੈਸੇਜ ਮਿਲ ਜਾਊਗਾ ਜੀ ਤੁਸੀਂ ਸਵੇਰ ਨੂੰ 5 ਵਜੇ ਇੱਥੇ ਹੋਇਓ ਮੈਂ ਬੰਗੀ ਜਾਣਾ 3 ਘੰਟੇ ਜਾਣ ਨੂੰ ਘੰਟੇ ਮੈਨੂੰ ਟੈਕਸੀ ਨੂੰ ਵੇਟ ਕਰਦੇ ਨੋ ਗਿਆ ਠੀਕ ਆ 3 ਘੰਟੇ ਜਾਣ ਨੂੰ ਸਵੇਰ ਨੂੰ 3 ਘੰਟੇ ਆਉਣ ਨੂੰ 3 ਘੰਟੇ ਪਹਿਲਾਂ ਆਉਂ ਫੇ ਮੈਨੂੰ 2 ਵੇ ਚਲਮ ਇਹ ਕੀ ਆਇਆ ਕਿੱਥੇ ਸਹੀ ਆ ਇਹ ਸਹੀ ਅਸੀਂ ਬਿਮਾਰ ਹਾਂ ਕਿੰਨੀ ਕੁ ਪਰੇਸ਼ਾਨੀ ਹੋਈ ਜਿਹੜਾ ਸ਼ਾਨੀ ਸਾਨੂੰ ਇੰਨੀ ਹੋਈ ਆ ਨਾ ਅਸੀਂ ਇੱਥੇ ਬੈਠੇ ਥੱਕ ਗਏ ਆ ਸਮਾਨ ਤਲਾ ਕੇ ਕਹਿੰਦੇ ਹੁਣ ਫਲਾਈਟ ਆਈ ਆ ਫਲਾਈਟ ਆਈ ਆ ਇੱਕ ਤਰ੍ਹਾਂ ਅਸੀਂ ਬਿਮਾਰ ਹਾਂ ਯਾਰਾ ਮੇਰਾ ਨਿੱ ਟਿਕਟ ਮੈਨੂੰ ਦੁਬਾਰਾ ਲੈ ਗਈ ਕਿ ਕਹਿੰਦੇ ਤੁਸੀਂ ਦਿੱਲੀ ਨਾ ਜਾਓ ਤੁਸੀਂ ਤੁਮਮ ਸਿੱਧੇ ਜਾਓ ਅੰਮ੍ਰਿਤਸਰ ਤੋਂ ਆਜੋ ਅੰਮ੍ਰਿਤਸਰ ਤੋਂ ਆਜੋ ਪਰੇਸ਼ਾਨੀ ਸਾਲ ਲੱਖ ਰੁਪਏ ਸਾਡਾ ਹੋ ਲੱਗਾ ਲੱਖ ਰੁਪਏ ਸਾਡਾ ਹੋ ਲੱਗਾ ਕੌਣ ਉੱਪਰ ਸਾਡੀ ਫਲਾਈਟ ਸੀ ਕੱਲ ਦੀ ਸਾਡੀ ਦਿੱਲੀ ਫਲਾਈਟ ਉਹ ਕੋਈ ਨਹੀਂ ਤੇ ਆਮੀ ਕੀਤਾ ਕੋਈ ਇੰਸਾਨ ਹੀ ਨਹੀਂ ਵੈਸੇ ਤਾਂ ਐਜਾ ਰੱਖ ਲਓ ਐਜਾ ਫੜ ਲਓ ਫੜ ਲਓ ਕੋਈ ਇੰਤ ਨਹੀਂ ਕੋਈ ਇੰਤ ਜਾਂ ਸਾਡਾ ਹੈ ਨਹੀਂਗਾ ਸਵੇਰ ਨੂੰ 5 ਵਜੇ ਕਹਿੰਦੇ ਆਓ ਫੇਰ ਆਓ ਇਹ ਮਤਲਬ ਜੋ ਫਿਰ ਇਹ ਡਿਪਾਰਟਮੈਂਟ ਸਰਕਾਰ ਤੋਂ ਸਰਕਾਰੀ ਹੈ ਇਹ ਸਰਕਾਰੀ ਹੈਗਾ ਜੋ ਸਰਦਾ ਵੱਡਦਾ ਉਹ ਸਾਡਾ ਕੰਮ ਹੈ ਸਰਦਾ ਵੱਡਸੇਸ਼ਨ ਦੇਣ ਸਾਨੂੰ ਕਰਕੇ ਇਟਸ ਨੋ ਫੇਰ ਪ੍ਰਬੰਧ ਕਰਨ ਹੋਟਲ ਦਾ ਹਾਂਜੀ ਹਾਂਜੀ ਸਭ ਕੁਝ ਅਨਜਾਮ ਕਰਕੇ ਸਾਨੂੰ ਦੇਣ ਥੈਂਕ ਯੂ